ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਬਰੀਫ punjab ਚੈਨਲ ਵਿੱਚ। ਦੋਸਤੋ, ਤੁਸੀਂ punjab ਵਿੱਚ ਉੱਨੀ ਸੌ ਚੁਰਾਸੀ ਦੇ ਵੇਲੇ ਵਿੱਚ ਚੱਲੇ ਖਾੜਕੂ ਸੰਘਰਸ਼ ਵਿੱਚ ਖਾੜਕੂਆਂ ਵੱਲੋਂ ਕੀਤੇ ਕਾਰਨਾਮਿਆਂ ਬਾਰੇ ਤਾਂ ਚੰਗੀ ਤਰ੍ਹਾਂ ਜਾਣੂ ਹੋਵੋਗੇ, ਪਰ ਅੱਜ ਅਸੀਂ ਗੱਲ ਕਰਾਂਗੇ ਇੱਕ ਖਾੜਕੂ ਬੀਬੀ ਬਾਰੇ, ਜਿਨ੍ਹਾਂ ਦਾ ਨਾਮ ਸੀ ਬੀਬੀ ਹਰਦੀਪ ਕੌਰ ਸਮਰਾਲਾ, ਜਿਨ੍ਹਾਂ ਨੇ ਸਿਰਫ ਇੱਕ ਵਾਰ ਹੀ ਭਾਈ ਜਗਤਾਰ ਸਿੰਘ ਹਵਾਰਾ ਦੀ ਕੋਈ ਮਦਦ ਕੀਤੀ ਸੀ, ਪਰ ਇਸ ਦੇ ਬਦਲੇ ਬਦਨਾਮ ਕੈਟ ਗੁਰਮੀਤ ਸਿੰਘ ਪਿੰਕੀ ਨੇ ਉਹਨਾਂ ਨਾਲ ਕੀ ਕੀ ਜ਼ੁਲਮ ਕੀਤੇ, ਸੁਣ ਕੇ ਰੋਂਗਟੇ ਖੜੇ ਹੋ ਜਾਂਦੇ ਹਨ। ਸੋ ਕਿਰਪਾ ਕਰਕੇ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਬੀਬੀ ਹਰਦੀਪ ਕੌਰ ਸਮਰਾਲਾ ਦੀ ਸ਼ਹਾਦਤ ਸ਼ਾਇਦ ਇਸ ਜ਼ੁਲਮੀ ਦਹਿਸ਼ਤ ਦੇ ਕਾਲੇ ਸਾਏ ਹੇਠ ਹੀ ਕਿਤੇ ਗਵਾਚ ਜਾਂਦੀ, ਜੇਕਰ ਕਿਤੇ ਬਾਰਾਂ ਜੂਨ ਦੇ ਅਜੀਤ ਅਖਬਾਰ ਦੇ ਮੁੱਖ ਪੰਨੇ ਤੇ ਭਾਈ ਬਲਜੀਤ ਸਿੰਘ ਵੱਲੋਂ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਰੱਖੇ ਗਏ ਸਹਿਜ ਪਾਠ ਦੇ ਭੋਗ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਆਮ ਸਿੱਖ ਸੰਗਤ ਨੂੰ ਸੱਦਾ ਨਾ ਦਿੱਤਾ ਜਾਂਦਾ। ਬੀਬੀ ਹਰਦੀਪ ਕੌਰ ਸਮਰਾਲਾ ਸ਼ਹੀਦੀ ਦਾ ਇੱਕ ਖਰੜਾ ਹੈ, ਜਿਨ੍ਹਾਂ ਨੇ ਜ਼ੁਲਮੀ ਪੁਲਿਸ ਕੈਟ ਗੁਰਮੀਤ ਪਿੰਕੀ ਅਤੇ ਹੋਰ ਪੁਲਸੀਆ ਕਹਿਰ ਤੇ ਆਪਣੇ ਸਿਰ ਉੱਤੇ ਹੰਢਾਇਆ। ਸਿਰ ਤੇ ਪਈ ਬੂਟਾਂ ਅਤੇ ਬੰਦੂਕਾਂ ਦੇ ਬੱਟਾਂ ਦੀ ਮਾਰ ਕਾਰਨ ਫਿੱਸਿਆ ਸਿਰ ਹੀ ਉਹਨਾਂ ਦੀ ਮੌਤ ਦਾ ਕਾਰਨ ਬਣਿਆ। ਹੋਇਆ ਕੀ ਕਿ ਜਦੋਂ ਭਾਈ ਹਵਾਰਾ ਦੀ ਅਗਵਾਈ ਵਿੱਚ ਭਾਈ ਦਿਲਾਵਰ ਸਿੰਘ ਨੇ ਆਪਣੀ ਛਾਤੀ ਨਾਲ ਬੰਬ ਬੰਨ੍ਹ ਕੇ ਉਸ ਸਮੇਂ ਦੇ punjab ਦੇ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲਕਾਂਡ ਨੂੰ ਅੰਜਾਮ ਦਿੱਤਾ, ਤਾਂ ਇਸ ਕਤਲਕਾਂਡ ਦੇ ਕੁਝ ਮਹੀਨਿਆਂ ਬਾਅਦ ਹੀ ਭਾਈ ਹਵਾਰਾ ਜਲੰਧਰ ਬੱਸ ਸਟੈਂਡ ਤੋਂ ਕੈਟ ਤੋਂ ਪੁਲਿਸ ਮੁਖਬਰ ਬਣੇ ਗੁਰਮੀਤ ਸਿੰਘ ਪਿੰਕੀ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪਰ ਜੂਨ ਜਨਵਰੀ ਦੋ ਹਜ਼ਾਰ ਚਾਰ ਵਿੱਚ ਚੰਡੀਗੜ੍ਹ ਦੀ ਅੱਤ ਸੁਰੱਖਿਆ ਵਾਲੀ ਕੇਂਦਰੀ ਜੇਲ੍ਹ ਬੁੜੈਲ ਵਿੱਚੋਂ ਆਪਣੇ ਸਾਥੀਆਂ ਸਮੇਤ ਚੌਦਾਂ ਫੁੱਟ ਡੂੰਘੀ ਅਤੇ ਸੌ ਫੁੱਟ ਲੰਬੀ ਸੁਰੰਗ ਪੁੱਟ ਕੇ ਭਾਈ ਹਵਾਰਾ ਫਰਾਰ ਹੋ ਜਾਂਦੇ ਹਨ, ਤਾਂ ਉਸ ਵਕਤ ਕੈਟ ਪਿੰਕੀ ਹੋਰਾਂ ਦੀ ਨੀਂਦ ਹਰਾਮ ਹੋ ਜਾਂਦੀ। ਪਰ ਉਸ ਤੋਂ ਬਾਅਦ ਦਿੱਲੀ ਪੁਲਿਸ ਫੇਰ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਗ੍ਰਿਫਤਾਰ ਕਰਦੀ ਹੈ। ਇਹਨਾਂ ਤੋਂ ਮਿਲੇ ਮੋਬਾਈਲ ਫੋਨਾਂ ਵਿੱਚੋਂ ਜੁੜੀਆਂ ਕੜੀਆਂ ਨੇ punjab ਦੇ ਵਿੱਚੋਂ ਕਰੀਬ ਦੋ ਸੌ ਪਰਿਵਾਰਾਂ ਨੂੰ ਜਾਂਚ ਦੇ ਘੇਰੇ ਵਿੱਚ ਲਿਆਂਦਾ ਸੀ, ਜਿਨ੍ਹਾਂ ਵਿੱਚੋਂ ਵੀਹ ਔਰਤਾਂ ਵੀ ਸ਼ਾਮਲ ਸਨ। ਇਹਨਾਂ ਵਿੱਚੋਂ ਮੁੱਖ ਬੀਬੀ ਹਰਦੀਪ ਕੌਰ ਸਮਰਾਲਾ ਹੀ ਸਨ। ਬੀਬੀ ਹਰਦੀਪ ਕੌਰ ਦਾ ਜਨਮ ਪਿੰਡ ਪ੍ਰੇਮਪੁਰਾ ਵਿੱਚ ਹੋਇਆ ਸੀ। ਉਹਨਾਂ ਦੀ ਇੱਕ ਭੈਣ ਅਤੇ ਇੱਕ ਵੱਡਾ ਭਰਾ ਸੀ। ਜਿਸ ਵੇਲੇ ਪੁਲਿਸ ਤਸ਼ੱਦਦ ਤੋਂ ਬਾਅਦ ਉਹਨਾਂ ਨੂੰ ਪਟਿਆਲੇ ਤੋਂ ਲੁਧਿਆਣੇ ਦੇ ਕੈਂਸਰ ਹਸਪਤਾਲ ਵਿੱਚ ਲਿਜਾਇਆ ਗਿਆ ਤਾਂ ਉਹਨਾਂ ਦੀ ਹਾਲਤ ਕਾਫੀ ਖਰਾਬ ਸੀ। ਉਹਨਾਂ ਦੀਆਂ ਦੋਵੇਂ ਲੱਤਾਂ ਅਤੇ ਇੱਕ ਬਾਂਹ ਬਿਲਕੁਲ ਹੀ ਖੜ ਚੁੱਕੀਆਂ ਸਨ। ਇੱਥੇ ਹੀ ਪ੍ਰੀਤ ਕੈਂਸਰ ਹਸਪਤਾਲ ਵਿੱਚ ਉਹਨਾਂ ਨੇ ਆਖਰੀ ਸਾਹ ਲਏ। ਹੁਣ ਗੱਲ ਕਰਦੇ ਹਾਂ ਕਿ ਬੀਬੀ ਹਰਦੀਪ ਕੌਰ ਸਮਰਾਲਾ ਦਾ ਕਸੂਰ ਕੀ ਸੀ। ਬੀਬੀ ਹਰਦੀਪ ਕੌਰ ਸਮਰਾਲਾ ਨੂੰ ਭਾਈ ਹਵਾਰਾ ਨੂੰ ਪਨਾਹ ਦੇਣ ਕਾਰਨ ਪੁਲਿਸ ਵੱਲੋਂ ਜੂਨ ਦੋ ਹਜ਼ਾਰ ਪੰਜ ਵਿੱਚ ਕਈ ਰਿਸ਼ਤੇਦਾਰਾਂ ਸਮੇਤ ਗ੍ਰਿਫਤਾਰ ਕੀਤਾ ਗਿਆ। ਉਸ ਵਕਤ ਸੀਏ ਸਟਾਫ ਸਰਹੰਦ ਦੇ ਇੰਚਾਰਜ ਗੁਰਮੀਤ ਸਿੰਘ ਪੀਕੀ ਕੈਟ ਨੇ ਗੈਰ ਕਾਨੂੰਨੀ ਤੌਰ ਤੇ ਬੀਬੀ ਨੂੰ ਛੇ ਮਹੀਨਿਆਂ ਤੱਕ ਆਪਣੀ ਹਿਰਾਸਤ ਵਿੱਚ ਰੱਖ ਕੇ ਬਹੁਤ ਤਸ਼ੱਦਦ ਢਾਇਆ। ਉਹਨਾਂ ਨੇ ਆਪਣੀ ਲਾਲ ਬੱਤੀ ਵਾਲੀ ਗੱਡੀ ਪੀ ਬੀ ਇਕੱਤੀ ਸੀ ਇਕਿਆਸੀ ਤਿਹੱਤਰ ਵਿੱਚ ਜ਼ੁਲਮਾਂ ਦੀ ਹੱਦ ਮੁਕਾਈ। ਮੌਤ ਨੂੰ ਨੇੜਿਓਂ ਤੱਕਣ ਵਾਲੀ ਬੀਬੀ ਨੂੰ ਇਸ ਜ਼ਾਲਮ ਨੇ ਰਾਤਾਂ ਨੂੰ ਨਹਿਰ ਦੇ ਕਿਨਾਰੇ ਜਾ ਕੇ ਸਿਰ ਉੱਪਰ ਅਸਾਲਟ ਰੱਖ ਕੇ ਬ੍ਰੈਸਟ ਕੱਢਣੇ, ਵੱਖੀ ਦੇ ਨਾਲ ਪਿਸਤੌਲ ਰੱਖ ਕੇ ਫਾਇਰ ਕਰਨੇ। ਮਹੀਨਿਆਂ ਬੱਧੀ ਇਕੱਲੀ ਨੂੰ ਕੈਦ ਕਰਕੇ ਰੱਖਿਆ ਗਿਆ। ਕਈ ਗੱਲਾਂ ਲਈ ਖਾਲੀ ਕਾਗਜ਼ ਉੱਪਰ ਸਿਗਨੇਚਰ ਕਰਵਾਉਣ ਲਈ ਲਗਾਤਾਰ ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ। ਇਹਨਾਂ ਹਾਲਾਤਾਂ ਵਿੱਚੋਂ ਲੰਘੀ ਸੀ ਬੀਬੀ ਹਰਦੀਪ ਕੌਰ ਸਮਰਾਲਾ। ਆਪਣੇ ਆਪ ਨੂੰ ਪੰਥਕ ਅਖਵਾਉਣ ਵਾਲਿਆਂ ਨੇ ਬੀਬੀ ਦੇ ਭੋਗ ਤੇ ਤਾਂ ਕੀ ਜਾਣਾ ਸੀ, ਕਿਸੇ ਦੇ ਮੂੰਹੋਂ ਹਮਦਰਦੀ ਦਾ ਇੱਕ ਸ਼ਬਦ ਨਹੀਂ ਸੀ ਬਾਹਰ ਨਿਕਲਿਆ। ਛੇ ਜੂਨ ਦੋ ਹਜ਼ਾਰ ਪੰਜ ਵਿੱਚ ਜਦੋਂ ਭਾਈ ਹਵਾਰਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਸੀ ਤਾਂ ਉੱਥੇ ਦਿੱਲੀ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਬਾਰੇ ਜਦੋਂ ਬੀਬੀ ਹਰਦੀਪ ਕੌਰ ਸਮਰਾਲਾ ਨੂੰ ਪਤਾ ਲੱਗਦਾ ਤਾਂ ਉਹ ਉਹਨਾਂ ਦੇ ਨਾਲ ਐਸ ਟੀ ਡੀ ਦੇ ਫੋਨ ਬੂਥ ਤੋਂ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਹਨ। ਇਸ ਫੋਨ ਨੰਬਰ ਤੇ ਟਰੇਸ ਹੋਣ ਤੇ ਹੀ ਬੀਬੀ ਹਰਦੀਪ ਕੌਰ ਦੀ ਗ੍ਰਿਫਤਾਰੀ ਹੁੰਦੀ ਹੈ। ਇੱਥੋਂ ਹੀ ਜੋ ਤਸ਼ੱਦਦ ਦਾ ਦੌਰ ਸ਼ੁਰੂ ਹੋਇਆ, ਉਹੀ ਉਹਨਾਂ ਦੀ ਮੌਤ ਦਾ ਕਾਰਨ ਬਣਿਆ। ਸਰਹੰਦ ਦੇ ਸੀਏ ਸਟਾਫ ਵਿੱਚ ਪਿੰਕੀ ਵੱਲੋਂ ਉਹਨਾਂ ਦੀਆਂ ਲੱਤਾਂ ਉੱਤੇ ਘੋਟਣੇ ਫੇਰੇ ਗਏ, ਬਿਜਲੀ ਦੇ ਝਟਕੇ ਦਿੱਤੇ ਗਏ, ਸਿਰ ਉੱਪਰ ਬੰਦੂਕਾਂ ਦੇ ਬੱਟਾਂ ਅਤੇ ਬੂਟਾਂ ਦੇ ਵਾਰਾਂ ਨਾਲ ਇੰਨੇ ਡੂੰਘੇ ਜ਼ਖਮ ਕੀਤੇ ਕਿ ਸਿਰ ਅੰਦਰ ਖੂਨ ਪੈਣ ਕਾਰਨ ਉਹਨਾਂ ਦਾ ਖੂਨ ਜੰਮਣਾ ਸ਼ੁਰੂ ਹੋ ਗਿਆ। ਮੁੱਢਲੀ ਅਵਸਥਾ ਵਿੱਚ ਹੀ ਸਹੀ ਇਲਾਜ ਨਾ ਹੋਣ ਕਾਰਨ ਇਸ ਸੱਟ ਨੇ ਖਤਰਨਾਕ ਬਿਮਾਰੀ ਦਾ ਰੂਪ ਧਾਰਨ ਕਰ ਲਿਆ। ਬੀਬੀ ਉੱਪਰ ਭਾਈ ਹਵਾਰੇ ਨੂੰ ਪਨਾਹ ਦੇਣ ਤੋਂ ਇਲਾਵਾ ਅਸਲਾ ਅਤੇ ਧਮਾਕਾ ਖੇਜ਼ ਸਮੱਗਰੀ ਰੱਖਣ ਦੇ ਕੇਸ ਦਰਜ ਕਰ ਦਿੱਤੇ ਗਏ। ਜੇਲ੍ਹ ਵਿੱਚ ਉਹਨਾਂ ਦੀ ਹਾਲਤ ਅਤਿ ਤਰਸਯੋਗ ਸੀ, ਕਿਉਂਕਿ ਸਾਰੇ ਸਕੇ ਸੰਬੰਧੀ ਡਰ ਕਾਰਨ ਸਾਥ ਛੱਡ ਕੇ ਚਲੇ ਗਏ ਸਨ। ਕੋਈ ਵੀ ਜੇਲ੍ਹ ਅੰਦਰ ਉਹਨਾਂ ਦੀ ਮੁਲਾਕਾਤ ਕਰਨ ਨਹੀਂ ਸੀ ਜਾਂਦਾ। ਫਾਸਟ ਟਰੈਕ ਅਦਾਲਤ ਵੱਲੋਂ ਸੱਤ ਮਹੀਨਿਆਂ ਬਾਅਦ ਅਖੀਰ ਉਹਨਾਂ ਨੂੰ ਜ਼ਮਾਨਤ ਮਿਲੀ, ਪਰ ਉਦੋਂ ਤੱਕ ਸਿਰ ਦੀ ਸੱਟ ਨੇ ਗੰਭੀਰ ਬਿਮਾਰੀ ਦਾ ਰੂਪ ਧਾਰਨ ਕਰ ਲਿਆ ਸੀ। ਦੋਵੇਂ ਲੱਤਾਂ ਤੇ ਇੱਕ ਬਾਂਹ ਲਗਭਗ ਨਕਾਰਾ ਹੋ ਚੁੱਕੀਆਂ ਸਨ। ਉਹਨਾਂ ਦੇ ਸਹਿਯੋਗੀਆਂ ਨੇ ਪੈਸੇ ਇਕੱਠੇ ਕਰਕੇ ਇਲਾਜ ਲਈ ਡਾਕਟਰ ਨੂੰ ਦਿੱਤੇ, ਕਿਉਂਕਿ ਜਲਦੀ ਤੋਂ ਜਲਦੀ ਆਪਰੇਸ਼ਨ ਕਰਨਾ ਜ਼ਰੂਰੀ ਸੀ, ਕਿਉਂਕਿ ਉਸ ਵਕਤ ਤੱਕ ਉਹਨਾਂ ਦੇ ਸਿਰ ਨੂੰ ਕੈਂਸਰ ਦੇ ਨਾਮੁਰਾਦ ਰੋਗ ਨੇ ਘੇਰ ਲਿਆ ਸੀ। ਇਸੇ ਦੌਰਾਨ ਆਪਣੇ ਇਲਾਜ ਲਈ ਭੱਜ ਨੱਠ ਕਾਰਨ ਉਹ ਇੱਕ ਤਰੀਕ ਤੇ ਹਾਜ਼ਰ ਨਾ ਹੋ ਸਕੇ, ਜਿਸ ਕਰਕੇ ਪੁਲਿਸ ਉਹਨਾਂ ਨੂੰ ਦੁਬਾਰਾ ਗ੍ਰਿਫਤਾਰ ਕਰ ਲੈਂਦੀ ਹੈ। ਇਹ ਤੋਂ ਹੀ ਬਾਅਦ ਵਿੱਚ ਪੁਲਿਸ ਨੇ ਉਹਨਾਂ ਨੂੰ ਪੀਜੀਆਈ ਚੰਡੀਗੜ੍ਹ ਵਿੱਚ ਦਾਖਲ ਕਰਵਾਇਆ, ਪਰ ਪੀਜੀਆਈ ਦੇ ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਰਜਿੰਦਰਾ ਹਸਪੀਟਲ ਪਟਿਆਲਾ ਦਾਖਲ ਕਰਵਾਇਆ ਗਿਆ, ਪਰ ਪਟਿਆਲਾ ਹਸਪੀਟਲ ਨੇ ਉਹਨਾਂ ਨੂੰ ਲੁਧਿਆਣੇ ਰੈਫਰ ਕਰ ਦਿੱਤਾ। ਪਰ ਦੋਵਾਂ ਥਾਵਾਂ ਤੋਂ ਜਵਾਬ ਮਿਲਣ ਤੇ ਫਿਰ ਜਦੋਂ ਲੁਧਿਆਣੇ ਪ੍ਰੀਤ ਕੈਂਸਰ ਹਸਪਤਾਲ ਬੀਬੀ ਆਏ, ਉਸ ਵਕਤ ਉਹਨਾਂ ਦੀ ਹਾਲਤ ਅਤੀ ਨਾਜ਼ੁਕ ਹੋ ਚੁੱਕੀ ਸੀ ਤੇ ਅਖੀਰ ਇਸੇ ਹਸਪਤਾਲ ਵਿੱਚ ਹੀ ਦੋ ਹਜ਼ਾਰ ਸੱਤ ਵਿੱਚ ਉਹਨਾਂ ਨੇ ਆਪਣੇ ਆਖਰੀ ਸਾਹ ਲਏ।
ਬੀਬੀ ਹਰਦੀਪ ਕੌਰ ਸਮਰਾਲਾ ਦੇ ਅਕਾਲ ਚਲਾਣੇ ਤੋਂ ਬਾਅਦ ਵੀ ਉਹਨਾਂ ਦਾ ਕੋਈ ਵੀ ਸਕੀ ਸੰਬੰਧੀ ਉਹਨਾਂ ਨੂੰ ਲੈਣ ਵਾਸਤੇ ਜਾਂ ਅੰਤਿਮ ਸੰਸਕਾਰ ਕਰਨ ਵਾਸਤੇ ਨਹੀਂ ਸੀ ਆਇਆ। ਉਹਨਾਂ ਦੇ ਸਹਿਯੋਗੀਆਂ ਨੇ ਜਾਂ ਕੁਝ ਕੁ ਪੰਥਕ ਹਮਦਰਦੀਆਂ ਨੇ ਹੀ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਸੀ। ਸੋ ਇਹ ਸੀ ਬੀਬੀ ਹਰਦੀਪ ਕੌਰ ਸਮਰਾਲਾ ਤੇ ਹੋਏ ਖੌਫਨਾਕ ਤਸ਼ੱਦਦ ਅਤੇ ਉਹਨਾਂ ਦੀ ਅੰਤਿਮ ਵਿਦਾਇਗੀ ਦੀ ਕਹਾਣੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਿਰਪਾ ਕਰਕੇ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।